ਤਾਂ ਕਰੋੜਾਂ ਰੁਪਏ ਦੀ ਇਹ ਬੱਸ ਤਿਆਰ ਕਰ ਦਿੱਤੀ ਗਈ ਹੈ ਪ੍ਰਭ ਆਸਰਾ ਵੱਲੋਂ, ਕਿਉਂਕਿ ਪਾਣੀ ਦੇ ਉਤਰਨ ਤੋਂ ਬਾਅਦ ਬਹੁਤ ਪ੍ਰਕਾਰ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਖਤਰਾ ਹੈ। ਦੇਖ ਸਕਦੇ ਹੋ, ਇਹ ਮੋਬਾਈਲ ਕਲੀਨਿਕ ਹੈ, ਇਹਨੂੰ ਇਹ ਜਿੱਥੇ ਮਰਜ਼ੀ ਜਿਵੇਂ ਜਾ ਸਕਦੀ ਹੈ।
ਸੰਗਤ ਨੇ ਤੇ ਪ੍ਰਮਾਤਮਾ ਨੇ ਜਿਵੇਂ ਜਿਵੇਂ ਸੋਚ ਪਾਈ ਹੈ ਤੇ ਸੰਗਤ ਨੇ ਆਪਣੇ ਭੈਣ ਭਰਾਵਾਂ ਦਾ ਦਰਦ ਮਹਿਸੂਸ ਕੀਤਾ ਹੈ।
ਹੂੰ
ਠੀਕ ਹੈ, ਜਿਹੜਾ ਅਟੈਕ ਹੋਇਆ ਪਾਣੀ ਦਾ, ਜਿਹਦੇ ਨਾਲ ਘਰ ਵੀ ਤਬਾਹ ਹੋਏ ਹੈ ਤੇ ਜਿਹਦੇ ਨਾਲ ਪਸ਼ੂ ਵੀ ਤਬਾਹ ਹੋਏ ਹੈ ਤੇ ਜਿਹਦੇ ਨਾਲ ਬਹੁਤ ਸਾਰੀਆਂ ਮਤਲਬ ਅਲੱਗ-ਅਲੱਗ ਤਰ੍ਹਾਂ ਨਾਲ ਜਾਨਾਂ ਬਿਮਾਰੀਆਂ ਨੇ ਜਨਮ ਲਿਆ ਹੈ, ਜਿਹਦੇ ਨਾਲ ਬਿਜ਼ਨਸ ਵੀ ਤਬਾਹ ਹੋਏ, ਜਿਹਦੇ ਨਾਲ ਫਸਲਾਂ ਵੀ ਤਬਾਹ ਹੋਈਆਂ।
ਹੂੰ ਹੂੰ
ਕਈਆਂ ਦੇ ਆਪਰੇਸ਼ਨ ਜਿਹੜੇ ਸੀ ਇਸ ਵੇਲੇ ਉਹ ਕਹਿੰਦੇ ਸੀ ਆਹ ਕਿਤੇ ਗਿਰ ਕੇ ਸੱਟ ਵੱਜੀ, ਕਿਸੇ ਦਾ ਚੂਲਾ ਕਰੈਕ ਹੋਇਆ। ਇਦਾਂ ਦੀਆਂ ਸਮੱਸਿਆਵਾਂ ਬਾਕੀਆਂ ਦੂਜੀਆਂ ਜਿਹੜੀਆਂ ਸਮੈਲ ਨਾਲ ਹੁਣ ਇਸ ਵੇਲੇ ਬਿਮਾਰੀਆਂ ਫੈਲ ਰਹੀਆਂ, ਤਾਂ ਹੁਣ ਕੱਲਾ ਰਾਸ਼ਨ ਕੁਛ ਨਹੀਂ ਕਰੂਗਾ ਨਾ।
ਹੂੰ
ਹੁਣ ਇਸ ਵੇਲੇ ਤਾਂ ਮਤਲਬ ਉਹਨਾਂ ਨੂੰ ਦਵਾਈਆਂ ਦੀ ਲੋੜ ਹੈਗੀ ਹੈ, ਪਸ਼ੂਆਂ ਦੀਆਂ ਤੇ ਬੰਦਿਆਂ ਦੀਆਂ, ਭੈਣ ਭਰਾਵਾਂ ਦੀਆਂ ਜਿਹੜੀਆਂ ਹੈਲਥ ਇਫੈਕਟ ਹੋਈ ਹੈ। ਇਹ ਆਮ ਜਿਹੜਾ ਆਪਾਂ ਐਮਰਜੈਂਸੀ 'ਚ ਦੇਖਦੇ ਆ ਨਾ, ਆਕਸੀਜਨ ਦੀ ਸਪਲਾਈ ਇੱਥੇ ਵੱਡੀ, ਥੱਲੇ ਥੱਲੇ ਸਿਲੰਡਰ ਵੱਡੇ, ਨਾਲ ਦੀ ਨਾਲ ਡਾਕਟਰ ਨੂੰ ਜੋ ਉਹਦੀ ਚਾਹੀਦੀ ਹੈਗੀ ਹੈ ਰੀਡਿੰਗ ਹੈ ਨਾ, ਵੀ ਹਾਰਟ ਦੀ ਕੀ ਹੈ, ਬੀਪੀ ਦੀ ਕੀ, ਸਾਰਿਆਂ ਦੀ।
ਹੂੰ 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 ਹਾਂ
ਇਹ ਸਾਰਾ ਕੁਝ ਜਿਹੜਾ ਹੈ ਜਿਹਦੇ ਵਿੱਚ ਸੈਂਪਲ ਲੈਣਾ, ਨਾਲ ਇੱਕ ਥੋੜਾ ਜਿਹਾ ਜਿਵੇਂ ਦਾ ਕਹਿੰਦੇ ਵੀ ਵਾਸ਼ਰੂਮ ਚਾਹੀਦਾ ਹੈਗਾ ਆ, ਸਾਹਮਣੇ ਤੁਸੀਂ ਖੋਲੋਗੇ ਜੇ ਟੈਸਟ ਵਾਲੇ ਨੇ ਕੋਈ ਜਾਣਾ ਹੈਗਾ।
ਇੱਥੇ ਅਗਰ ਐਡਮਿਟ ਕੀਤਾ ਜਾ ਸਕਦਾ।
ਇੱਥੇ ਆਕਸੀਜਨ ਦੀ ਸਪਲਾਈ ਜਿੱਥੇ ਜਿੱਥੇ ਵੀ ਲੋੜ ਹੈਗੀ ਹੈ, ਇੱਥੇ ਜਿਵੇਂ ਡਾਕਟਰ ਕਹਿੰਦੇ ਸੀ ਵੀ ਅਸੀਂ ਇਹਨੂੰ ਹੋਰ ਵੀ ਵਧਾ ਸਕਦੇ ਹਾਂ, ਆ ਇਹਦੇ ਵਿੱਚੋਂ ਨਿਕਲੂਗਾ ਇੱਕ ਹੋਰ ਹੋਰ ਮਤਲਬ ਬੈੱਡ ਬਣ ਜਾਣਾ।
ਚੱਲਦਾ ਫਿਰਦਾ Hospital ਦਿਖਾ ਰਹੇ ਹਾਂ ਤੁਹਾਨੂੰ, ਤਾਂ ਅੰਦਰ ਕਾਰਡੀਅਕ ਯੂਨਿਟ ਦਿਖਾਈ ਆ, ਉਸ ਤੋਂ ਬਾਅਦ ਐਡਮਿਟ ਕਿੱਥੇ ਕਰ ਸਕਦੇ ਆ। ਤਾਂ ਹੁਣ ਇਹ ਅਤੀ ਆਧੁਨਿਕ ਲੈਬ ਹੈ।
ਅਸੀਂ ਜਦੋਂ ਆਪਾਂ ਸੈਂਪਲ ਲੈਂਦੇ ਹਾਂ, ਸੈਂਪਲ ਲੈਣ ਤੋਂ ਅਸੀਂ 10 ਮਿੰਟ ਦੇ ਅੰਦਰ ਅੰਦਰ CBC ਦੀ ਰਿਪੋਰਟ ਦੇ ਸਕਦੇ ਹਾਂ ਇਮੀਡੀਏਟਲੀ। ਇਹਦੇ ਵਿੱਚ ਅਸੀਂ CBC ਦੇ ਵਿੱਚ ਕੰਪਲੀਟ ਬਲੱਡ ਸੈੱਲ ਕਾਊਂਟ ਕਰ ਸਕਦੇ ਹਾਂ, ਜਿਹਦੇ ਵਿੱਚ HB, TLC, DLC, platelet, lymphophil, neutrophil ਸਾਰੇ ਟੈਸਟ ਆ ਜਾਂਦੇ ਨੇ ਇਹਦੇ 'ਚ।
ਇਹ ਮੋਨੀਟਰ ਅਤੀ ਆਧੁਨਿਕ ਹੈ ਜੀ, ਇਹ ਲੇਟੈਸਟ ਹੈ।
ਪੈਰਾਮੀਟਰ। ਹਾਂਜੀ, ਇਹ ਅਤੀ ਆਧੁਨਿਕ ਕੰਡੀਸ਼ਨ, ਲੇਟੈਸਟ ਤਕਨੀਕ ਦਾ ਹੈ ਜੀ।
ਲਗਭਗ ਕਰੀਬ 1.5-2 ਕਰੋੜ ਦੀ ਇਹ ਬੱਸ ਤਿਆਰ ਕਰਤੀ। ਪੰਜਾਬੀਆਂ ਨੇ ਤਾਂ ਐਕਸਟਰਾਆਰਡੀਨਰੀ ਕੀਤਾ, ਤੁਸੀਂ ਵਾਕਈ ਪਿੱਠ ਥਾਪੜਨ ਵਾਲੀ ਗੱਲ ਹੈ।
ਇਹ ਤਾਂ ਕਰੋੜਾਂ ਕਰੋੜਾਂ ਦੀ ਗੱਲ ਨਹੀਂ ਹੈਗੀ, ਮਤਲਬ ਕਹਿ ਲਓ ਵੀ ਆਪਣੇ ਭੈਣ ਭਰਾਵਾਂ ਜਦੋਂ ਸਮੱਸਿਆ ਇਹੋ ਜੀ ਮੁਸੀਬਤ ਦੀ ਘੜੀ ਦੇ ਵਿੱਚ ਹੈ, ਉਹ ਕਹਿੰਦੇ ਆ ਤੁਸੀਂ ਇੰਨੇ ਤੇਜ਼ ਪਾਣੀ 'ਚ ਨੂੰ ਜਾ ਰਹੇ ਹੈਗੇ, ਤੁਹਾਨੂੰ ਆਹ ਹੋ ਜਾਊਗਾ, ਆਹ ਹੋ ਜਾਊਗਾ। ਤੇ ਉਹ ਮੈਂ ਕਿਹਾ ਵੀ ਤੁਹਾਡਾ ਬੱਚਾ, ਤੁਹਾਡਾ ਭੈਣ ਭਰਾ ਹੋਵੇ ਵੀ ਫਿਰ ਤੁਸੀਂ ਕੀ ਸੋਚੋਗੇ?
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਜਿਸ ਤਰ੍ਹਾਂ ਦੀ ਵਿਪਤਾ ਪੰਜਾਬ ਤੇ ਆਈ ਸੀ, ਉਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਅਗਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਸਵਾਲ ਸੀਗੇ। ਪੰਜਾਬ ਦਾ ਇੱਕ ਹਿੱਸਾ ਹੜ੍ਹਾਂ ਦੀ ਮਾਰ ਦੇ ਵਿੱਚ ਸੀ ਤੇ ਲੱਖਾਂ ਏਕੜ ਜ਼ਮੀਨ ਤਬਾਹ ਹੋ ਚੁੱਕੀ ਸੀ। ਚਾਹੇ ਉਹ ਗਰੀਬ ਪਰਿਵਾਰਾਂ ਨਾਲ ਜੁੜੇ ਲੋਕ ਕਿਉਂ ਨਾ ਹੋਣ, ਲੋਕਾਂ ਦੇ ਘਰਾਂ ਦੇ ਘਰ ਖਤਮ ਹੋ ਗਏ। ਪਰ ਹੁਣ ਪਾਣੀ ਉਤਰਿਆ, ਪਾਣੀ ਉਤਰਨ ਤੋਂ ਬਾਅਦ ਵੱਡੀ ਮੁਸੀਬਤ ਇਸ ਵੇਲੇ ਪੰਜਾਬ ਦੇ ਮੂਹਰੇ ਖੜੀ ਹੈ ਕਿ ਆਖਰ ਪਾਣੀ ਉਤਰਨ ਤੋਂ ਬਾਅਦ ਉਸ ਮੁਸੀਬਤ ਦੇ ਨਾਲ ਦੋ ਚਾਰ ਕਿਵੇਂ ਹੋਇਆ ਜਾਊਗਾ। ਲਗਾਤਾਰ ਕਿਸਾਨਾਂ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਉਹਨਾਂ ਦੀਆਂ ਜ਼ਮੀਨਾਂ ਕਿਵੇਂ ਪੱਧਰੀਆਂ ਹੋਣਗੀਆਂ, ਪਾਣੀ ਤੋਂ ਬਾਅਦ ਫੈਲ ਰਹੀਆਂ ਬਿਮਾਰੀਆਂ ਤੋਂ ਬਚਿਆ ਕਿਵੇਂ ਜਾਊਗਾ। ਪਰ ਪੰਜਾਬੀ ਆਪਣੀਆਂ ਦਿਲਦਾਰੀਆਂ ਦੇ ਲਈ, ਵੱਡੇ ਦਿਲ ਦੇ ਲਈ ਹਮੇਸ਼ਾ ਜਾਣੇ ਜਾਂਦੇ ਨੇ। ਤਾਂ ਹੁਣ ਮੈਡੀਕਲ ਫੈਸਿਲਿਟੀ ਸਭ ਤੋਂ ਜ਼ਰੂਰੀ ਹੈ ਕਿ ਲੋਕਾਂ ਨੂੰ ਬਿਮਾਰੀ ਤੋਂ ਬਚਾਇਆ ਕਿਸ ਤਰ੍ਹਾਂ ਜਾ ਸਕੇ। ਤਾਂ ਕਰੋੜਾਂ ਰੁਪਏ ਦੀ ਇਹ ਬੱਸ ਤਿਆਰ ਕਰ ਦਿੱਤੀ ਗਈ ਹੈ ਪ੍ਰਭ ਆਸਰਾ ਵੱਲੋਂ, ਜਿੱਥੇ ਕਿਉਂਕਿ ਪਾਣੀ ਦੇ ਉਤਰਨ ਤੋਂ ਬਾਅਦ ਬਹੁਤ ਪ੍ਰਕਾਰ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਖਤਰਾ ਹੈ। ਦੇਖ ਸਕਦੇ ਹੋ, ਇਹ ਮੋਬਾਈਲ ਕਲੀਨਿਕ ਹੈ, ਇਹਨੂੰ ਇਹ ਜਿੱਥੇ ਮਰਜ਼ੀ ਜਿਵੇਂ ਜਾ ਸਕਦੀ ਹੈ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਅਤੀ ਆਧੁਨਿਕ ਤਰੀਕੇ ਦੀ ਇਹ ਬੱਸ ਤਿਆਰ ਕਰ ਦਿੱਤੀ ਗਈ ਹੈ ਪ੍ਰਭ ਆਸਰਾ ਵੱਲੋਂ। ਤਾਂ ਪ੍ਰਭ ਆਸਰਾ ਦੇ ਫਾਊਂਡਰ ਸ਼ਮਸ਼ੇਰ ਸਿੰਘ ਜੀ ਸਾਡੇ ਨਾਲ ਨੇ। ਸ਼ਮਸ਼ੇਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਵਧਾਈਆਂ, ਕਿਉਂਕਿ ਇਹ ਬਹੁਤ ਜ਼ਰੂਰੀ ਚੀਜ਼ ਸੀਗੀ।
ਹਾਂਜੀ,
ਹਰ ਇੱਕ ਚੀਜ਼ ਨੂੰ ਤੋਂ ਪਹਿਲਾਂ ਜਾਨ ਜ਼ਰੂਰੀ ਆ ਤੇ ਬਿਮਾਰੀਆਂ ਤੋਂ ਬਚਣ ਦੇ ਲਈ ਇਹ ਅਤੀ ਆਧੁਨਿਕ ਬੱਸ ਤਿਆਰ ਕੀਤੀ ਹੈ ਤੁਸੀਂ।
ਨਹੀਂ ਇਹ ਹਾਂਜੀ, ਸੰਗਤ ਨੇ ਤੇ ਪ੍ਰਮਾਤਮਾ ਨੇ ਜਿਵੇਂ ਜਿਵੇਂ ਸੋਚ ਪਾਈ ਹੈ ਤੇ ਸੰਗਤ ਨੇ ਆਪਣੇ ਭੈਣ ਭਰਾਵਾਂ ਦਾ ਦਰਦ ਮਹਿਸੂਸ ਕੀਤਾ ਹੈ ਕਿ ਨਹੀਂ ਠੀਕ ਹੈ, ਜਿਹੜਾ ਅਟੈਕ ਹੋਇਆ ਪਾਣੀ ਦਾ, ਜਿਹਦੇ ਨਾਲ ਘਰ ਵੀ ਤਬਾਹ ਹੋਏ ਹੈ ਤੇ ਜਿਹਦੇ ਨਾਲ ਪਸ਼ੂ ਵੀ ਤਬਾਹ ਹੋਏ ਹੈ ਤੇ ਜਿਹਦੇ ਨਾਲ ਬਹੁਤ ਸਾਰੀਆਂ ਮਤਲਬ ਅਲੱਗ-ਅਲੱਗ ਤਰ੍ਹਾਂ ਨਾਲ ਜਾਨਾਂ, ਬਿਮਾਰੀਆਂ ਨੇ ਜਨਮ ਲਿਆ ਹੈ, ਜਿਹਦੇ ਨਾਲ ਬਿਜ਼ਨਸ ਵੀ ਤਬਾਹ ਹੋਏ, ਜਿਹਦੇ ਨਾਲ ਫਸਲਾਂ ਵੀ ਤਬਾਹ ਹੋਈਆਂ।
ਹੂੰ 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 ਹੂੰ
ਇਹ ਬਹੁਤ ਕੁ ਤਬਾਹ ਹੋਣ ਦੇ ਨਾਲ ਜਿਹੜੀਆਂ ਕਿ ਇਸ ਵੇਲੇ ਹੁਣ ਇਸ ਦੂਜਾ ਦੌਰ ਜਿਹੜਾ ਹੈਗਾ ਰੈਸਕਿਊ ਕਰਨ ਦਾ, ਠੀਕ ਹੈ, ਉਹਦੇ ਵਿੱਚ ਉਹ ਘਟ ਗਿਆ ਹੁਣ।
ਹੂੰ
ਤੇ ਜਿਹੜਾ ਸੀ ਇੱਕ ਫਸਟ ਮਤਲਬ ਪਹਿਲਾਂ ਉਹਨਾਂ ਨੂੰ ਰਾਸ਼ਨ ਨੂੰ ਤਰਸ ਕੇ ਕਨੈਕਸ਼ਨ ਟੁੱਟ ਗਿਆ ਸੀ ਨਾ, ਤੇ ਉਹ ਚੀਜ਼ਾਂ ਨੂੰ ਜਿਹੜਾ ਸੀ ਪਹਿਲਾ ਸਟੈਪ, ਹੁਣ ਜਿਹੜੀ ਦੂਜੀ ਪ੍ਰਾਇੋਰਟੀ ਹੈ ਇਸ ਵੇਲੇ ਬਿਮਾਰੀਆਂ ਜਨਮ ਲੈ ਰਹੀਆਂ ਬਹੁਤ।
ਹੂੰ ਅੱਛਾ, ਜੇ ਦੇਖਿਆ ਜਾਵੇ ਤਾਂ ਤੁਸੀਂ ਲਗਭਗ ਕਰੀਬ 15 ਤੋਂ 20 ਦਿਨ ਤੋਂ ਗਰਾਊਂਡ ਤੇ ਹੋ, ਜ਼ੀਰੋ ਤੇ ਹੋ, ਜ਼ਿਆਦਾ ਹੋ ਗਿਆ ਤੁਹਾਨੂੰ।
ਨਹੀਂ, ਜ਼ਿਆਦਾ ਜ਼ਿਆਦਾ ਹੋ ਗਿਆ ਟਾਈਮ ਤਾਂ।
ਤਾਂ ਹੁਣ ਇਹ ਚੀਜ਼ ਤੁਹਾਨੂੰ ਅਬਜ਼ਰਵ ਹੋਈ ਕਿ ਇਹ ਚੀਜ਼ ਬਹੁਤ ਜ਼ਰੂਰੀ ਹੈ, ਲੋਕ ਰਾਸ਼ਨ ਚਾਰਾ ਲੈ ਕੇ ਜਾ ਰਹੇ ਨੇ?
ਨਹੀਂ, ਇਹ ਤਾਂ ਮੈਨੂੰ ਲੱਗਦਾ ਸਾਰੇ ਜਿਹੜੇ ਵਿਚਾਰਵਾਨ ਹੈ ਮਹਿਸੂਸ ਕਰਦੇ ਹੋਣਗੇ ਕਿ ਉਸ ਵੇਲੇ ਦੀ ਲੋੜ ਜਿਹੜੀ ਸੀ ਉਹ ਇੱਕ ਡਿਫਰੈਂਟ ਲੋੜ ਹੈ, ਭਾਵੇਂ ਉਹਦੇ ਵਿੱਚੋਂ ਵੀ ਕੁਛ ਹਿੱਸਾ ਅਜੇ ਜਾਰੀ ਰਹੇਗਾ ਕਿ ਬਹੁਤ ਸਾਰੇ ਐਸੇ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਨੂੰ ਤੁਸੀਂ 10 ਦਿਨ ਦਾ, 15 ਦਿਨ ਦਾ ਰਾਸ਼ਨ ਦਿੱਤਾ ਸੀ, ਉਹਨਾਂ ਨੂੰ ਕਿਹੜਾ ਹੁਣ ਫਸਲ ਆ ਗਈ ਹੈ, ਉਹਨਾਂ ਨੂੰ ਕਿਹੜਾ ਸੈਲਰੀ ਮਿਲ ਗਈ ਹੈ ਹੁਣ, ਉਹਨਾਂ ਦੀ ਵੀ ਲੋੜ ਹੈਗੀ ਦੁਬਾਰੇ, ਉਹਨਾਂ ਨੂੰ ਮੈਡੀਸਨ ਦੀ ਲੋੜ ਹੈ।
ਹੂੰ ਹੂੰ
ਮੈਂ ਫੇਰ ਕਹਿੰਦਾ ਮੈਨੂੰ ਹਾਰਟ ਦੀਆਂ ਬਿਮਾਰੀਆਂ ਵਾਲੇ ਤੇ ਮੈਨੂੰ ਸ਼ੂਗਰ ਦੀਆਂ, ਮੈਨੂੰ ਬੀਪੀ ਦੀਆਂ ਬਿਮਾਰੀਆਂ ਵਾਲੇ ਬਹੁਤ ਘਬਰਾਹਟ ਵਾਲੇ, ਸਟ੍ਰੈਸ, ਐਂਜਾਇਟੀ ਵਾਲੇ ਬਹੁਤ ਲੋਕ ਮਿਲੇ ਤੇ ਉਹਨਾਂ ਨੂੰ ਬੜੀ ਤੁਰੰਤ ਹੈਲਪ ਦੀ ਲੋੜ ਹੈ।
ਹੂੰ
ਕਈਆਂ ਦੇ ਆਪਰੇਸ਼ਨ ਜਿਹੜੇ ਸੀ ਇਸ ਵੇਲੇ ਉਹ ਕਹਿੰਦੇ ਸੀ ਆਹ ਕਿਤੇ ਗਿਰ ਕੇ ਸੱਟ ਵੱਜੀ, ਕਿਸੇ ਦਾ ਚੂਲਾ ਕਰੈਕ ਹੋਇਆ, ਇੱਦਾਂ ਦੀਆਂ ਸਮੱਸਿਆਵਾਂ। ਬਾਕੀਆਂ ਦੂਜੀਆਂ ਜਿਹੜੀਆਂ ਸਮੈਲ ਨਾਲ ਹੁਣ ਇਸ ਵੇਲੇ ਬਿਮਾਰੀਆਂ ਫੈਲ ਰਹੀਆਂ, ਉਹਦੇ ਵਿੱਚ ਤਾਂ ਹੁਣ ਇਕੱਲਾ ਰਾਸ਼ਨ ਕੁਛ ਨਹੀਂ ਕਰੂਗਾ ਨਾ।
ਹੂੰ ਹੂੰ
ਹੁਣ ਇਸ ਵੇਲੇ ਤਾਂ ਮਤਲਬ ਉਹਨਾਂ ਨੂੰ ਦਵਾਈਆਂ ਦੀ ਲੋੜ ਹੈਗੀ ਹੈ, ਪਸ਼ੂਆਂ ਦੀਆਂ ਤੇ ਬੰਦਿਆਂ ਦੀਆਂ, ਭੈਣ ਭਰਾਵਾਂ ਦੀਆਂ ਜਿਹੜੀਆਂ ਹੈਲਥ ਇਫੈਕਟ ਹੋਈ ਹੈ ਤੇ ਸਮੈਲ ਫੈਲ ਰਹੀ ਹੈ।
ਹੂੰ
ਉਹ ਕਹਿੰਦੇ ਸੀ ਤੁਸੀਂ ਪ੍ਰੋਪਰ, ਹੁਣ ਜਦੋਂ ਰਾਤ ਵੀ ਮੈਨੂੰ ਫੋਨ ਆ ਰਹੇ ਸੀ, ਕੱਲ੍ਹ ਦਿਨ ਦੇ ਵਿੱਚ ਵੀ ਫੋਨ ਆਏ ਆ ਵੀ ਪਾਣੀ ਉਤਰ ਗਿਆ ਜੀ, ਹੁਣ ਇੰਨਾ ਇੰਨਾ ਹੁਣ ਇੱਥੇ ਤੁਹਾਡਾ ਵੀ ਆਪਾਂ ਮੋਬਾਈਲ ਜਿਹੜਾ ਮੈਡੀਕਲ ਯੂਨਿਟ ਹੈ ਇਹ, ਜਿਹਨੂੰ ਕਿ ਡਾਕਟਰਾਂ ਦੀ ਵਰਡਿੰਗ ਹੈਗੀ ਹੈ ਵੀ ਇਹ ਚੱਲਦਾ ਫਿਰਦਾ ਇੱਕ ਹਸਪਤਾਲ ਜਿਹਾ ਹੀ ਹੈ, ਮਤਲਬ ਜਿਹਨੂੰ ਆਪਾਂ ਕਹੀਏ ਵੀ ਜਿਹਦੇ ਵਿੱਚ ਉਹਨੇ ਮਤਲਬ ਡਾਕਟਰਾਂ ਦੀ ਵਰਡਿੰਗ ਹੈ ਇਹ।
ਹੂੰ ਹਾਂ, ਇਹ ਚੱਲਦਾ ਫਿਰਦਾ ਹਸਪਤਾਲ ਕਿਹਾ ਜਾ।
ਮੈਂ ਕਿਹਾ ਇਹ ਕਿੱਦਾਂ ਹੋ ਸਕਦਾ ਵੀ ਹਸਪੀਟਲ ਕਿੱਦਾਂ ਬਸ?
ਹੂੰ
ਉਹ ਕਹਿੰਦੇ ਨਹੀਂ, ਜਿਹੜੀ ਸਾਨੂੰ ਲੈਬ ਦੀ ਲੋੜ ਹੈ ਨਾ, ਸਾਡੇ ਸਾਰੇ ਟੈਸਟ ਇਹਦੇ ਵਿੱਚ ਹੋ ਜਾਣੇ ਜਿੰਨੇ ਸਾਨੂੰ ਲੋੜ ਹੈਗੀ ਹੈ, ਤੇ ਸਾਨੂੰ ਇੱਥੇ ਇਮੀਡੀਏਟਲੀ ਆਹ ਹਾਲਾਤ ਬਣਨ ਨਾਲ ਸਾਨੂੰ ਕਾਰਡੀਅਕ ਮੋਨੀਟਰ ਚਾਹੀਦਾ, ਇਹਦੇ ਵਿੱਚ ਆਕਸੀਜਨ ਦੀ ਇੰਨੀ ਸਪਲਾਈ ਚਾਹੀਦੀ ਹੈ ਇਸ ਲੈਵਲ ਤੇ ਇੰਨੇ।
ਹੂੰ
ਤੇ ਉਹ ਕਹਿੰਦੇ ਵੀ ਸਾਨੂੰ ਇਹਦੇ ਵਿੱਚ ਯੂਨਿਟ ਇੱਦਾਂ ਦੇ ਹੈਗੇ ਆ ਵੀ ਸਾਡੀ ਲੋੜ ਜਿਹੜੀ ਹੈ ਟਰੋਮਾ ਕੇਸ ਅਸੀਂ ਵੀ ਉਹਨਾਂ ਦੀ ਜਾਨ ਬਚਾਉਣ ਦੇ ਲਈ, ਤਾਂ ਕਿ ਕੋਈ ਜਿਹੜਾ ਹੈਗਾ ਨਾ ਉਹਨਾਂ ਨੂੰ ਇੰਪਰੂਵ ਕਰਨ ਦੇ ਲਈ।
ਅੱਛਾ, ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ, ਪਰ ਕੁਝ ਲਾਗਤ ਦੱਸ ਦੋਗੇ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਗਈ?
ਪੈਸਾ ਤਾਂ ਮੈਂ ਤਾਂ ਅਜੇ ਹੁਣ ਤਾਂ ਟੋਟਲ ਕੈਲਕੂਲੇਟ ਨਹੀਂ ਕੀਤਾ, ਮੋਟਾ ਮੋਟਾ ਜਿਹਾ ਪਹਿਲਾਂ ਹੀ ਕੈਲਕੂਲੇਟ ਕੀਤਾ ਸੀ, ਉਸ ਵੇਲੇ ਕਰੋੜ ਕੁ ਰੁਪਏ ਨੂੰ ਕ੍ਰਾਸ ਕਰ ਰਿਹਾ ਸੀ ਇਹ।
ਉਹ ਜੀ ਜਦ ਤੋਂ ਬਾਅਦ ਲੱਗ ਗਿਆ ਹੋਰ।
ਹਾਂ, ਹੁਣ ਮੰਗਾਈ ਆ ਰਹੇ ਆ, ਹੁਣ ਵੀ ਤਾਂ ਇਹਦੇ ਵਿੱਚ ਆਹ ਚੀਜ਼ ਚਾਹੀਦੀ ਹੈ, ਹੋਰ ਜਿਹੜੀਆਂ ECG ਮਸ਼ੀਨਾਂ ਦੇ ਵਿੱਚ ਮੈਨੂੰ ਨਹੀਂ ਸੀ ਧਿਆਨ, ਹੋਰ ਕੁਝ ਜਿਹੜੀਆਂ ਚੀਜ਼ਾਂ ਮਤਲਬ ਡਾਕਟਰ ਦੇਖ ਰਹੇ ਹੈ, ਚੈੱਕ ਕਰ ਰਹੇ ਹੈ, ਉਹਨਾਂ ਦੇ ਨਾਲ ਦੀ ਨਾਲ ਆਰਡਰ ਗਏ ਆ।
ਆਜੋ ਥੋੜਾ। ਹੂੰ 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 ਹੂੰ
ਵੈਸੇ ਆਹ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਵੜਦੇ
ਹਾਂ, ਆ ਜੋ ਥੋੜਾ ਕੱਲਾ ਕੱਲਾ ਕੈਮਰਾ ਪਰਸਨ ਨੂੰ ਕਹੂੰਗਾ। ਇਹ ਸਰ, ਇਹ ਕੈਬਨ ਹੈ ਇਹ।
ਇੱਥੇ ਡਾਕਟਰ ਹੈ ਜੀ। ਆਹ ਦੇਖੋ ਆਹ ਚੀਜ਼ਾਂ ਇਹਦੇ ਮਲਟੀਪਰਪਸ, ਜਿਵੇਂ ਇੱਥੋਂ ਆਪਾਂ ਕੋਈ ਵੀ ਚੀਜ਼, ਇਹ ਸਾਰਾ ਫੋਲਡਿੰਗ ਸਿਸਟਮ ਹੈ।
ਹੂੰ
ਇਹ ਆ ਲਓ, ਇੱਥੇ ਕੁਝ ਵੀ ਕਰਨਾ ਇਹ ਇੱਥੇ ਸੈੱਟ ਹੋ ਗਿਆ।
ਹੂੰ
ਆਹ ਡਾਕਟਰ ਦਾ ਇੱਥੇ ਆਕਸੀਜਨ ਲਾਉਣੀ ਆ, ਕਾਰਡੀਅਕ ਜੋ ਵੀ ਇਹ ਪੈਰ, ਇਹ ਆਮ ਜਿਹੜਾ ਆਪਾਂ ਐਮਰਜੈਂਸੀ 'ਚ ਦੇਖਦੇ ਹਾਂ ਨਾ, ਆਕਸੀਜਨ ਦੀ ਸਪਲਾਈ ਇੱਥੇ ਵੱਡੀ, ਥੱਲੇ ਥੱਲੇ ਸਿਲੰਡਰ ਵੱਡੇ ਤੇ ਛੋਟੇ, ਤੇ ਆਹ ਨਾਲ ਦੀ ਨਾਲ ਡਾਕਟਰ ਨੂੰ ਜੋ ਉਹਦੀ ਚਾਹੀਦੀ ਹੈਗੀ ਹੈ ਰੀਡਿੰਗ ਹੈ ਨਾ, ਵੀ ਹਾਰਟ ਦੀ ਕੀ ਹੈ, ਬੀਪੀ ਦੀ ਕੀ, ਸਾਰਿਆਂ ਦੀ ਨਾਲ ਦੀ ਨਾਲ ਆ।
ਹੂੰ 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 ਹਾਂ ਹੂੰ
ਫਿਰ ਤੁਸੀਂ ਦੇਖੋਗੇ ਲੈਬ ਵਾਲਿਆਂ ਨੇ ਉਹਨਾਂ ਨੇ ਨਾਲ ਦੀ ਨਾਲ ਜਿਸ ਵੇਲੇ ਟੈਸਟ ਲਿਖਦੇ ਆ, ਉਹ ਕਹਿੰਦੇ ਨਾਲ ਦੀ ਨਾਲ ਸਾਨੂੰ ਰਿਪੋਰਟ, ਇਹਦੇ ਨਾਲ ਹੀ ਪ੍ਰਿੰਟਰ, ਸਾਰਾ ਕੁਝ ਜੋ ਵੀ ਚਾਹੀਦਾ। ਇਹਨਾਂ ਦੀ ਫਾਰਮੇਸੀ ਵਾਲਿਆਂ ਦਾ ਆਪਣਾ ਇਹ ਸਾਰਾ ਕੁਝ ਜਿਹੜਾ ਹੈ, ਜਿਹਦੇ ਵਿੱਚ ਸੈਂਪਲ ਲੈਣਾ, ਨਾਲ ਇੱਕ ਥੋੜਾ ਜਿਹਾ ਜਿਵੇਂ ਦਾ ਕਹਿੰਦੇ ਵੀ ਵਾਸ਼ਰੂਮ ਚਾਹੀਦਾ ਹੈਗਾ।
ਹੂੰ ਹੂੰ
ਆ ਸਾਹਮਣੇ ਤੁਸੀਂ ਖੋਲੋਗੇ ਜੇ ਟੈਸਟ ਵਾਲੇ ਨੇ ਕੋਈ ਜਾਣਾ ਹੈਗਾ, ਇਹਦੇ ਵਿੱਚ ਫਿਰ ਆ ਮਤਲਬ ਜਿਹੜਾ ਇਹਦੇ ਜਿਸ ਤਰ੍ਹਾਂ ਦੀ ਵੀ ਲੋੜ ਦੱਸੀ ਹੈ ਉਹਨਾਂ ਨੇ, ਇੱਥੇ ਬੈੱਡ ਤੇ ਲਟਾ ਕੇ ਜੋ ਲੋੜ ਹੈਗੀ ਹੈ, ਇਹ ਕਹਿੰਦੇ ਵੀ ਇੱਥੇ ਆਕਸੀਜਨ ਦੀ ਸਪਲਾਈ ਜਿੱਥੇ ਜਿੱਥੇ ਵੀ ਲੋੜ ਹੈਗੀ ਹੈ, ਇੱਥੇ ਜਿਵੇਂ ਡਾਕਟਰ ਕਹਿੰਦੇ ਸੀ ਵੀ ਅਸੀਂ ਇਹਨੂੰ ਹੋਰ ਵੀ ਵਧਾ ਸਕਦੇ ਹਾਂ, ਆ ਇਹਦੇ ਵਿੱਚੋਂ ਨਿਕਲੂਗਾ ਇੱਕ ਹੋਰ ਹੋਰ ਮਤਲਬ ਬੈੱਡ ਬਣ ਜਾਣਾ।
ਹੂੰ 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 ਇੱਥੇ ਅਗਰ ਐਡਮਿਟ ਕੀਤਾ ਜਾ ਸਕਦਾ। ਹੂੰ ਹੂੰ ਹੂੰ
ਇਹ ਸਾਰਾ ਮਤਲਬ ਉਸ ਤਰੀਕੇ ਨਾਲ ਫੋਲਡਿੰਗ ਜਿਹਾ ਬਣਾਇਆ ਹੋਇਆ ਵੀ ਜਿੱਦਾਂ ਕਾਉਂਸਲਿੰਗ ਕਰਨ ਦੀ ਲੋੜ ਹੈ, ਕਾਉਂਸਲਿੰਗ ਵਾਲੇ ਕਾਉਂਸਲਿੰਗ ਕਰ ਸਕਦੇ ਹੈਗੇ ਆ, ਮੈਡੀਸਨ ਵਾਲੇ ਨੇ ਆਪਣਾ ਕੰਮ ਕਰ ਲੈਣਾ ਇੱਥੇ।
ਹੂੰ ਹੂੰ
ਜਿਸ ਤਰ੍ਹਾਂ ਦੇ ਵੀ ਉਹਨਾਂ ਦੇ ਹਾਲਾਤ ਬਣਦੇ ਆ, ਜਿੰਨੀ ਦੇਰ ਅਬਜ਼ਰਵ ਕਰਨ ਦੀ ਲੋੜ ਹੈਗੀ ਹੈ, ਆਕਸੀਜਨ ਤੇ ਲਾਉਣ ਦੀ ਲੋੜ ਹੈਗੀ ਹੈ, ਉਹ ਮਤਲਬ ਅਲੱਗ-ਅਲੱਗ ਨੀਡ ਜਿਹੜੀ ਹੈ ਜਿਵੇਂ ਦੱਸੀ ਹੈ ਉਸ ਤਰੀਕੇ ਨਾਲ ਇੱਕ ਲਗਾਉਣ ਦੀ
ਹੂੰ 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 ਤਾਂ ਬਿਲਕੁਲ ਚੱਲਦਾ ਫਿਰਦਾ Hospital ਦਿਖਾ ਰਹੇ ਹਾਂ ਤੁਹਾਨੂੰ, ਤਾਂ ਅੰਦਰ ਕਾਰਡੀਅਕ ਯੂਨਿਟ ਦਿਖਾਈ ਆ, ਉਸ ਤੋਂ ਬਾਅਦ ਐਡਮਿਟ ਕਿੱਥੇ ਕਰ ਸਕਦੇ ਆ। ਤਾਂ ਹੁਣ ਇਹ ਅਤੀ ਆਧੁਨਿਕ ਲੈਬ ਹੈ। ਸ਼ਮਸ਼ੇਰ ਜੀ, ਲੈਬੋਰਟਰੀ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਜਾਂ ਕਹਿ ਲਓ ਜ਼ਰੂਰਤ ਹੁੰਦੀ ਆ ਮੈਡੀਕਲ ਦੇ ਵਿੱਚ।
ਜ਼ਰੂਰਤ ਹੁੰਦੀ ਹੈ ਡਾਇਗਨੋਜ਼ ਬਣਾਉਣ ਦੇ ਲਈ।
ਹਾਂ।
ਡਾਇਗਨੋਜ਼ ਬਣਾਉਣ ਲਈ ਜੇ ਅਗਰ ਡਾਇਗਨੋਜ਼ ਬਣੇਗੀ ਤਾਂ ਹੀ ਡਾਕਟਰ ਪ੍ਰੋਪਰ ਟ੍ਰੀਟਮੈਂਟ ਦੇ ਸਕਦਾ ਨਾ।
ਹੂੰ
ਤੇ ਇਹਨਾਂ ਦੇ ਕੋਲ ਮੈਨੂੰ ਲੱਗਦਾ ਰਿਪੋਰਟ ਸਿਸਟਮ, ਮੈਨੂੰ ਲੱਗਦਾ ਕਿ ਕਿੰਨੇ ਕੁ ਮਿੰਟ ਦੇ ਵਿੱਚ ਤੁਸੀਂ ਜਾਂ ਟੈਸਟ ਦੀ ਰਿਪੋਰਟ ਦੇ ਦਿੰਦੇ ਆ ਜੇਕਰ
ਸਰ, CBC ਅਸੀਂ ਜਦੋਂ ਆਪਾਂ ਸੈਂਪਲ ਲੈਂਦੇ ਹਾਂ, ਸੈਂਪਲ ਲੈਣ ਤੋਂ ਅਸੀਂ 10 ਮਿੰਟ ਦੇ ਅੰਦਰ ਅੰਦਰ CBC ਦੀ ਰਿਪੋਰਟ ਦੇ ਸਕਦੇ ਹਾਂ ਇਮੀਡੀਏਟਲੀ।
ਹੂੰ CBC ਜੀ ਕਿਹੜੇ
ਹਾਂਜੀ।
10 ਮਿੰਟ ਦੇ ਵਿੱਚ।
ਕਿਹੜੇ ਕਿਹੜੇ ਟੈਸਟ ਨੇ ਜਿਹੜੇ ਤੁਸੀਂ ਇੱਥੇ ਯਕਦਮ?
ਸਰ, ਸਭ ਤੋਂ ਪਹਿਲਾਂ ਸਾਡੇ ਕੋਲ CBC ਹੈ, H56 ਹੈ, 5 ਸੈੱਲ ਕਾਊਂਟਰ ਹੈ ਤੇ ਜਿਹੜਾ ਕਿ ਅੱਜ ਨਿਊ ਟੈਕਨੋਲੋਜੀ ਦਾ, ਵੈਸੇ ਜਦ ਦੇਖਿਆ ਜਾਵੇ ਤਾਂ 3 ਸੈੱਲ ਕਾਊਂਟਰ ਹੀ ਲੱਗੇ ਹੋਏ ਨੇ, ਸਾਡੇ ਕੋਲ 5 ਵਾਲਾ ਹੈ।
ਹੂੰ
ਇਹਦੇ ਵਿੱਚ ਅਸੀਂ CBC ਦੇ ਵਿੱਚ ਕੰਪਲੀਟ ਬਲੱਡ ਸੈੱਲ ਕਾਊਂਟ ਕਰ ਸਕਦੇ ਹਾਂ, ਜਿਹਦੇ ਵਿੱਚ HB, TLC, DLC, platelet, lymphophil, neutrophil ਸਾਰੇ ਟੈਸਟ ਆ ਜਾਂਦੇ ਨੇ ਇਹਦੇ 'ਚ।
ਇਹ ਮੋਨੀਟਰ ਅਤੀ ਆਧੁਨਿਕ ਹੈ ਜੀ, ਲੇਟੈਸਟ ਹੈ।
ਪੈਰਾਮੀਟਰ 15। ਹਾਂਜੀ, ਇਹ ਅਤੀ ਆਧੁਨਿਕ ਕੰਡੀਸ਼ਨ, ਲੇਟੈਸਟ ਤਕਨੀਕ ਦਾ ਹੈ ਜੀ।
ਹੂੰ ਹੂੰ
ਤੇ ਉਸ ਤੋਂ ਬਾਅਦ ਸਾਡੇ ਕੋਲ ਬਾਇਓਕੈਮਿਸਟਰੀ ਹੈ, ਚੈਂਪ 17।
ਹੂੰ ਖੜੀ।
ਇਹਦੇ ਵਿੱਚ ਅਸੀਂ biochemistry test, liver function test, kidney function test, lipid profile, cholesterol ਦੇ ਜੋ ਸਾਰੇ ਆਪਣੇ ਹਾਰਟ ਦੇ ਨਾਲ ਰਿਲੇਟਿਡ ਟੈਸਟ ਹੋ ਜਾਂਦੇ, ਉਹ ਹੋ ਜਾਂਦੇ ਆ।
ਹੂੰ ਹੂੰ
CRP ਆਪਣਾ ਬਲੱਡ ਇਨਫੈਕਸ਼ਨ ਦੇ ਲਈ ਅਸੀਂ ਟੈਸਟ, ਉਹ ਵੀ ਅਸੀਂ ਇਹਦੇ ਵਿੱਚ ਕਰ ਲੈਂਦੇ ਹਾਂ। ਅਮਾਈਲੇਜ, ਜਦੋਂ ਆਪਣੇ ਪੇਟ ਦੇ ਵਿੱਚ ਕੋਈ ਇਨਫੈਕਸ਼ਨ ਹੁੰਦਾ, ਅਮਾਈਲੇਜ, ਲਾਈਪੇਜ਼, ਉਹ ਸਾਰੇ ਟੈਸਟ ਸਾਡੇ ਬਾਇਓਕੈਮਿਸਟਰੀ ਟੈਮ 7 ਦੇ ਵਿੱਚ ਹੋ ਜਾਂਦੇ ਹਨ।
ਅੱਛਾ, ਰਿਪੋਰਟ ਕਿੰਨੀ ਦੇਰ ਚ ਦੇ ਦਿੰਦੇ ਹੋ?
ਰਿਪੋਰਟ ਇਹ ਕਰਦਾ ਕਿ ਅਸੀਂ ਕਿਹੜਾ ਟੈਸਟ ਕਰ ਸਕਦੇ ਹਾਂ। ਜਿਹੜਾ ਕਿ CBC ਹੈ, CBC ਦੀ ਰਿਪੋਰਟ ਤਾਂ ਜਲਦੀ ਆ ਜਾਂਦੀ ਹੈ ਆਪਣੇ ਕੋਲ, ਜਦੋਂ ਕਿ ਸਾਡੇ ਕੋਲ ਆਪਣਾ ਇਹ ਅਸੀਂ ਮੈਨੂਅਲ ਕਰਦੇ ਹਾਂ, ਇਹਦੇ ਲਈ ਸਾਨੂੰ LFT, RFT ਦੇ ਲਈ ਵਿਦਨ 1 ਘੰਟੇ ਦੇ ਵਿੱਚ ਵਿੱਚ ਅਸੀਂ ਪੂਰੀ ਰਿਪੋਰਟ ਬਣਾ ਕੇ ਤੁਹਾਨੂੰ ਦੇ ਸਕਦੇ ਹਾਂ।
ਹੂੰ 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 ਹਰ ਫੈਸਿਲਿਟੀਜ਼ ਅੰਦਰ ਅਵੇਲੇਬਲ ਹੈ?
ਹਾਂਜੀ ਸਰ, ਇਹਦੇ ਨਾਲ ਹੀ ਸਾਡਾ ਇਹ ਦੇਖੋ, ਇਹ ਸਾਡੇ ਕੋਲ ਪ੍ਰਿੰਟਰ ਹੈ, ਲੈਪਟਾਪ ਹੈ। ਲੈਪਟਾਪ ਦੇ ਵਿੱਚ ਅਸੀਂ ਐਂਟਰੀ ਕਰਾਂਗੇ, ਐਂਟਰੀ ਕਰਨ ਤੋਂ ਬਾਅਦ ਅਸੀਂ ਪ੍ਰਿੰਟਰ ਦੇ ਰਾਹੀਂ ਰਿਪੋਰਟ ਕੱਢ ਕੇ ਪੇਸ਼ੈਂਟ ਨੂੰ ਨਾਲ ਦੀ ਨਾਲ ਦੇ ਸਕਦੇ।
ਠੀਕ ਹੈ, ਤਾਂ ਬਿਲਕੁਲ ਦੇਖੋ ਸ਼ਮਸ਼ੇਰ ਜੀ, ਤੁਹਾਨੂੰ ਇਹ ਚੀਜ਼ ਆਬਜ਼ਰਵ ਹੋਈ ਕਿ ਇਹ ਬਹੁਤ ਜ਼ਰੂਰਤ ਹੈ ਇਸ ਚੀਜ਼ ਦੀ?
ਬਹੁਤ ਜ਼ਰੂਰਤ। ਮੈਂ ਕਿਹਾ ਇਸ ਤੋਂ ਬਿਨਾਂ ਹੈਲਥ ਜਿਹੜੀ ਹੈ, ਵੱਡੀ ਗੱਲ ਹੈ ਵੀ ਹੈਲਥ ਨੂੰ ਤੁਸੀਂ ਹੁਣ ਜਿਹੜੀ ਹੜ੍ਹਾਂ ਦੀ ਮਾਰ ਪਈ ਹੈ ਤੇ ਇਹਦੇ ਵਿੱਚ ਹੈਲਥ ਦੀਆਂ ਇੰਨੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ, ਤੇ ਇਸ ਤੋਂ ਬਿਨਾਂ ਮਤਲਬ ਆਪਾਂ ਹੈਲਪ ਕਿਵੇਂ ਕਰ ਸਕਦੇ ਹਾਂ?
ਹੂੰ ਹੂੰ ਹੂੰ
ਇਕੱਲੀ ਦਵਾਈ ਵੰਡ ਕੇ ਤਾਂ ਕਰ ਨਹੀਂ ਸਕਦੇ।
ਹੂੰ
ਤੇ ਦਵਾਈ ਦੇਣ ਤੋਂ ਪਹਿਲਾਂ ਸਾਨੂੰ ਉਹਦੇ ਟੈਸਟਾਂ ਦੀ ਵੀ ਡਾਕਟਰ ਜਦੋਂ ਮੇਨ ਜਿਹੜੇ ਕੇਸ ਹੈ ਸੀਰੀਅਸ, ਤੇ ਡਾਕਟਰ ਦੇ ਲਈ ਤਾਂ ਇਹ ਡਾਇਗਨੋਜ਼ ਬਣਾਉਣ ਦੇ ਲਈ ਤਾਂ ਬਹੁਤ ਜ਼ਰੂਰੀ ਹੈ। ਵਿਦਆਊਟ ਡਾਇਗਨੋਜ਼ ਉਹ ਤਾਂ ਕਈ ਵਾਰ ਪ੍ਰੋਬਲਮ ਵਧਾ ਵੀ ਸਕਦੀ ਦਵਾਈ ਫਿਰ, ਜੇ ਪਤਾ ਹੀ ਨਹੀਂ ਹੈਗਾ ਵੀ ਅੰਦਰ ਜਿਹੜਾ ਲੈਵਲ ਕੀ ਹੈ, ਸ਼ੂਗਰ ਦਾ ਲੈਵਲ, ਲਿਵਰ, ਕਿਡਨੀ ਦੀ ਕੀ ਹਾਲਾਤ।
ਹੂੰ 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 ਹੂੰ
ਜੇਕਰ ਕੋਈ ਇੰਜੈਕਸ਼ਨ ਦੇਣਾ, ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦੱਸ ਰਹੇ ਹੈ ਕਿ ਸੀਰੀਅਸ ਕੇਸ ਜੇ ਕੋਈ ਇਦਾਂ ਦਾ ਬਣਦਾ ਜੇ ਇੱਧਰ ਪਾਉਣਾ ਪੈਂਦਾ, ਤੇ ਉਹਦੇ ਤਾਂ ਸਾਨੂੰ ਦੇਖਣਾ ਪਏਗਾ ਨਾ ਵੀ ਉਹਦੇ ਅੰਦਰਲੇ।
ਅੱਛਾ, ਪੰਜਾਬ ਪੰਜਾਬ ਦੇ ਨਾਲ ਖੜਿਆ ਹੈ। ਤੁਸੀਂ ਲਗਭਗ ਕਰੀਬ 1.5-2 ਕਰੋੜ ਦੀ ਇਹ ਬੱਸ ਤਿਆਰ ਕਰਤੀ। ਪੰਜਾਬੀਆਂ ਨੇ ਤਾਂ ਐਕਸਟਰਾਆਰਡਨਰੀ ਕੀਤਾ ਹੈ। ਤੁਸੀਂ ਵਾਕਈ ਪਿੱਠ ਥਾਪੜਨ ਵਾਲੀ ਗੱਲ ਹੈ।
ਨਹੀਂ, ਇਹ ਤੇ ਮਤਲਬ ਤਾਂ ਲੋੜਾਂ ਦੇ ਹਿਸਾਬ ਨਾਲ ਤਾਂ ਜ਼ਿੰਦਗੀਆਂ ਲਾਉਂਦੇ ਆ ਰਹੇ ਆ ਸ਼ੁਰੂ ਤੋਂ ਹੀ। ਇਹ ਤਾਂ ਕਰੋੜਾਂ ਕਰੋੜਾਂ ਦੀ ਗੱਲ ਨਹੀਂ ਹੈਗੀ।
ਹਾਂ।
ਮਤਲਬ ਕਹਿ ਲਓ ਵੀ ਆਪਣੇ ਭੈਣ ਭਰਾਵਾਂ ਜਦੋਂ ਸਮੱਸਿਆ ਇਹੋ ਜਿਹੀ ਮੁਸੀਬਤ ਦੀ ਘੜੀ ਦੇ ਵਿੱਚ ਹੈ, ਉਹ ਕਹਿੰਦੇ ਆ ਤੁਸੀਂ ਇੰਨੇ ਤੇਜ਼ ਪਾਣੀ 'ਚ ਨੂੰ ਜਾ ਰਹੇ ਹੈਗੇ, ਤੁਹਾਨੂੰ ਆਹ ਹੋ ਜਾਊਗਾ, ਆਹ ਹੋ ਜਾਊਗਾ।
ਹੂੰ
ਤੇ ਉਹ ਮੈਂ ਕਿਹਾ ਵੀ ਤੁਹਾਡਾ ਬੱਚਾ, ਤੁਹਾਡਾ ਭੈਣ ਭਰਾ ਹੋਵੇ ਵੀ ਫਿਰ ਤੁਸੀਂ ਕੀ ਸੋਚੋਗੇ? ਗੱਲ ਤੇ ਤੁਹਾਡੀ
ਤੁਸੀਂ ਨੇ ਇੱਕ ਬਹੁਤ ਵਧੀਆ ਗੱਲ ਕਹੀ, ਕਹਿੰਦੇ ਅਸੀਂ ਤਾਂ ਜ਼ਿੰਦਗੀਆਂ ਲਾਉਂਦੇ ਆ ਰਹੇ ਹਾਂ, ਪਰਿਵਾਰ ਵਾਰ ਤੇ ਸਾਡੇ ਤਾਂ।
ਹਾਂ, ਇਹ ਤਾਂ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਨਾ ਕਿ ਉੱਥੇ ਤੇ ਮਤਲਬ ਪਰਿਵਾਰ ਸਰਬੰਸ, ਇਹ ਸਾਰੀਆਂ ਚੀਜ਼ਾਂ, ਇਹ ਤਾਂ ਚੀਜ਼ਾਂ ਉਹਨਾਂ ਨੇ ਸਮਝਾਈਆਂ ਹੈ ਨਾ ਵੀ ਜੇ ਤੁਸੀਂ ਬੰਦਾ ਬਣ ਕੇ ਜੀਣਾ, ਹੁਕਮ ਪਛਾਣਾ ਸੋਈ, ਕੋਈ ਬੰਦਾ ਕਹੀਐ ਸੋਈ, ਵੀ ਉਹਦੇ ਵਿੱਚ ਤਾਂ ਇਹ ਸਾਰਾ ਜਿਹੜਾ ਮਤਲਬ ਸਾਡੇ ਭੈਣ ਭਰਾ ਹੈ, ਇਹਨਾਂ ਲਈ ਤਾਂ ਜ਼ਿੰਦਗੀ ਬਚਾਉਣ ਲਈ ਜ਼ਿੰਦਗੀ ਲਾਉਣਾ ਤਾਂ ਇੱਕ ਉਹਨਾਂ ਨੇ ਸਿਖਾਇਆ ਹੈ ਨਾ, ਕਨਸੈਪਟ ਹੀ ਇਹ ਹੈ।
ਹੂੰ ਹਾਂ, ਕਨਸੈਪਟ ਹੀ ਇਹ ਹੈ ਸਾਡੇ ਦਾ।
ਪੈਸਾ ਜਿਹੜਾ ਹੈਗਾ ਉਹ ਤਾਂ ਇੱਕ ਸੈਕੰਡਰੀ ਚੀਜ਼ ਆ ਗਈ ਨਾ।
ਬਹੁਤ ਮਿਹਰਬਾਨੀ। ਤਾਂ ਪ੍ਰਭਾ ਸਰਾ ਦੇ ਫਾਊਂਡਰ ਸ਼ਮਸ਼ੇਰ ਸਿੰਘ ਸਾਡੇ ਨਾਲ ਮੌਜੂਦ ਸੀਗੇ। ਇਹ ਚੱਲਦਾ ਫਿਰਦਾ ਹਸਪਤਾਲ ਤਿਆਰ ਕਰਦਾ। ਇਹ Hospital ਹੈ ਜੋ ਕਿਤੇ ਵੀ ਟਰੈਵਲ ਕਰ ਸਕਦਾ ਹੈ। ਕਰੀਬ ਕਰੋੜਾਂ ਰੁਪਏ ਦੀ ਲਾਗਤ ਨਾਲ ਇਹ ਅਤੀ ਆਧੁਨਿਕ ਬੱਸ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਐਡਮਿਟ ਕਰਨ ਦੀ, ਕਾਰਡੀਅਕ ਦੀ, ਟੈਸਟਾਂ ਦੀ, ਡਾਕਟਰਸ ਹੈ, MBBS MD doctor ਮੌਜੂਦ ਰਹਿਣਗੇ। ਤਾਂ ਹੜ੍ਹ ਪੀੜਤਾਂ ਦੇ ਲਈ ਇਹ ਸੰਜੀਵਨੀ ਬੂਟੀ ਸਾਬਤ ਹੋ ਸਕਦੀ ਹੈ, ਕਿਉਂਕਿ ਹੁਣ ਪਾਣੀ ਉਤਰ ਚੁੱਕਿਆ ਹੈ ਤੇ ਪਾਣੀ ਤੋਂ ਬਾਅਦ ਜਿਸ ਤਰ੍ਹਾਂ ਦੇ ਸਰਕਮਸਟੈਂਸਸ ਸਾਹਮਣੇ ਆ ਰਹੇ ਨੇ, ਹਾਲਾਤ ਜਿਸ ਤਰ੍ਹਾਂ ਦੇ ਬਣਦੇ ਜਾ ਰਹੇ ਨੇ, ਉਸ ਨੂੰ ਲੈ ਕੇ ਬਿਮਾਰੀਆਂ ਦਾ ਖਦਸ਼ਾ ਬਹੁਤ ਸੀਗਾ। ਪਰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਅਤੀ ਆਧੁਨਿਕ ਬੱਸ ਤਿਆਰ ਕੀਤੀ ਗਈ ਆ। ਸਵਾਲ ਇਹ ਸੀ, ਕਹਿੰਦੇ ਪੰਜਾਬ ਪੰਜਾਬ ਨਾਲ ਖੜਿਆ ਹੈ। ਕਹਿੰਦੇ ਸਾਡਾ ਤਾਂ ਕਨਸੈਪਟ ਇਹ ਆ, ਅਸੀਂ ਤਾਂ ਜ਼ਿੰਦਗੀਆਂ ਸ਼ੁਰੂ ਤੋਂ ਦਿੰਦੇ ਆ ਰਹੇ ਹਾਂ, ਪੈਸਾ ਬਹੁਤ ਛੋਟੀ ਚੀਜ਼ ਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.